ਮੈਨੂੰ ਬਹੁਤ ਵਧੀਆ ਫੀਲ ਹੋ ਰਿਹਾ ਕਿਉਂਕਿ ਉਹ ਬਹੁਤ ਨਰਕ ਵਾਲੀ ਜਗ੍ਹਾ ਸੀ। ਅਸੀਂ ਬਿਲਕੁਲ ਵੀ ਉੱਥੇ ਨਹੀਂ ਰਹਿ ਸਕਦੇ ਸੀ ਕਿਉਂਕਿ ਸਾਨੂੰ ਉੱਥੇ ਮਾਰ ਕੁੱਟ ਕੀਤੀ ਜਾਂਦੀ ਸੀਗੀ। ਸੁਬਾਹ ਤੋਂ ਲੈ ਕੇ ਸ਼ਾਮ ਤੱਕ ਕੰਮ ਕਰੀ ਜਾਓ, ਕੰਮ ਕਰੀ ਜਾਓ, ਬਟ ਖਾਣ ਦਾ ਔਰ ਰੂਮ 'ਚ ਜਾਣ ਦੀ ਕੋਈ ਟਾਈਮਿੰਗ ਨਹੀਂ। ਆਉਣ ਦੀ ਟਾਈਮਿੰਗ ਸੀਗੀ ਕਿ ਸੁਬਾਹ ਪੰਜ ਵਜੇ ਆਉਣਾ, ਬਟ ਜਾਣ ਦੀ ਕੋਈ ਟਾਈਮਿੰਗ ਨਹੀਂ, ਕਿਤੇ ਇੱਕ ਵੱਜ ਜਾਣਾ, ਕਿਤੇ ਦੋ ਵੱਜ ਜਾਣਾ, ਕੋਈ ਟਾਈਮਿੰਗ ਨਹੀਂ ਸੀਗੀ। ਬਸ ਉੱਥੇ ਸੀਗਾ ਕਿ ਉਹਨਾਂ ਨੂੰ ਕੰਮ ਕਰੀ ਚੱਲੋ, ਕੰਮ ਕਰੀ ਚੱਲੋ, ਉਹਨਾਂ ਨੂੰ ਕੰਮ ਤਾਂ ਹੀ ਮਤਲਬ ਸੀ। ਸਾਡੇ 'ਤੇ ਖੁਸ਼ੀ ਆ, ਦੁੱਖ ਆ, ਕੀ ਆ ਕੀ ਨਹੀਂ, ਇਹਨਾਂ ਨੂੰ ਕੋਈ ਮਤਲਬ ਨਹੀਂ ਇਸ ਚੀਜ਼ 'ਤੇ।
ਤੁਸੀਂ ਬਿਮਾਰ ਵੀ ਹੁੰਦੇ ਹੋਵੋਗੇ?
ਬਿਮਾਰ ਬਹੁਤ ਜ਼ਿਆਦਾ ਹੁੰਦੇ, ਸਾਡੇ ਹੱਥ ਪੈਰ ਖਰਾਬ ਹੋ ਜਾਣੇ। ਉਹਨਾਂ ਨੇ ਉਹ ਜਿਹੀਆਂ ਚੀਜ਼ਾਂ ਮੰਗਵਾਉਣੀਆਂ ਜਿਹੜੀਆਂ ਚੀਜ਼ਾਂ ਤੋਂ ਸਾਡੀ ਬਾਡੀ ਨੂੰ ਅਸਰ ਪਵੇ। ਕੈਮੀਕਲ ਵਾਲੀ ਸਰਫ ਮੰਗਵਾਉਣੀ, ਸਾਡੇ ਹੱਥ ਪੈਰ ਜਮਾਂ ਖਰਾਬ ਹੋ ਜਾਣੇ। ਅਸੀਂ ਉਹਨਾਂ ਨੂੰ ਕਹਿਣਾ ਕਿ ਸਾਨੂੰ ਦਵਾਈ ਦਵਾਓ, ਬਸ ਥੋੜ੍ਹੀ ਜਿਹੀ ਟੂਪ ਦੇ ਦੇਣੀ, ਕਰੀਮ ਦੇ ਦੇਣੀ ਆ, ਕਿ ਕਹਿ ਦੇਣਾ ਕਿ ਇਹਦੇ ਨਾਲ ਸਾਰਾ ਕੁਛ ਠੀਕ ਹੋ ਜਾਣਾ। ਬਾਅਦ ਵਿੱਚ ਜਦੋਂ ਉਸ ਚੀਜ਼ ਨਾਲ ਬਾਰ-ਬਾਰ ਕੰਮ ਕਰਨਾ, ਬਟ ਉਹਦੇ ਨਾਲ ਫਰਕ ਕੀ ਪਏਗਾ ਜਦੋਂ ਕੰਮ ਹੀ ਉਸ ਚੀਜ਼ ਨਾਲ ਕਰਨਾ ਵਾ। ਇਸ ਕਰਕੇ ਦਵਾਈਆਂ ਦਾ ਕੋਈ ਅਸਰ ਹੀ ਨਹੀਂ ਹੁੰਦਾ ਸੀ।
ਉਹਨਾਂ ਦਾ ਬਿਹੇਵੀਅਰ ਤੁਹਾਡੇ ਪ੍ਰਤੀ ਜਦੋਂ ਤੁਸੀਂ ਇੱਥੋਂ ਗਏ ਹੋ, ਸ਼ੁਰੂ ਤੋਂ ਹੀ ਉੱਦਾਂ ਦਾ ਹੋ ਗਿਆ ਸੀਗਾ ਜਾਂ ਹੌਲੀ ਹੌਲੀ ਚੇਂਜ ਹੋਇਆ?
ਸਰ, ਤੁਹਾਨੂੰ ਵੀ ਪਤਾ ਵਾ ਸ਼ੁਰੂ ਤੋਂ ਕਿਹੜਾ ਵਧੀਆ ਇੱਦਾਂ ਰਹਿੰਦਾ ਵਾ ਬਈ ਸ਼ੁਰੂ ਤੋਂ ਹੀ ਕੁੱਟਮਾਰ। ਪੰਜ ਚਾਰ ਪੰਜ ਦਿਨ ਵਧੀਆ ਰਹੇ, ਬਾਅਦ ਵਿੱਚ ਇਹਨਾਂ ਨੇ ਕੁੱਟਮਾਰ ਕਰਨੀ ਸਟਾਰਟ ਕਰਤੀ। ਕਹਿੰਦੇ ਹੁੰਦੇ ਆਪਦਾ ਅਸਲੀ ਰੂਪ ਦਿਖਾਤਾ।
ਬੇਟਾ, ਉੱਥੇ ਤੁਸੀਂ ਕੀ ਕੰਮ ਕਰਦੇ ਸੀ ਐਸਾ ਜਿਹਦੇ ਨਾਲ ਤੁਹਾਡੇ ਹੱਥ ਵੀ ਗਲੇ ਹੋਏ ਆ, ਤੁਹਾਡੇ ਪੈਰ ਵੀ ਇਦਾਂ ਦੇ ਹੋਏ ਆ?
ਸਰ, ਉੱਥੇ ਕੰਮ ਅਸੀਂ ਕਰਦਾ ਹੀ ਕਰਦੇ ਸੀ, ਪਰ ਸਰਫ ਉਹਨਾਂ ਨੇ ਕੁਛ ਭਾਂਡੇ ਧੋਣ ਵਾਲੀ ਸਰਫ, ਕੱਪੜੇ ਧੋਣ ਵਾਲੀ ਸਰਫ ਕੁਛ ਇੱਦਾਂ ਦੀ ਲੈ ਕੇ ਆਂਦੀ ਸੀ ਜਿਨ੍ਹਾਂ ਵਿੱਚ ਕੈਮੀਕਲ ਸੀਗਾ।
ਓਕੇ
ਜੇ ਉਹਨਾਂ ਨੇ ਆਪ ਕੋਈ ਕੰਮ ਕਰਨਾ ਉਸ ਚੀਜ਼ ਨਾਲ, ਉਹਨਾਂ ਨੇ ਕੱਪ ਲੈ ਲੈਣਾ, ਬਕਟ ਲੈ ਲੈਣੀ ਆ, ਬਟ ਸਾਨੂੰ ਕਹਿ ਦਿੰਦੇ ਸੀ ਹੱਥ ਨਾਲ ਧੋਵੋ, ਜੋ ਵੀ ਕਰਨਾ ਵਾ ਹੱਥ ਨਾਲ ਯੂਜ਼ ਕਰੋ।
ਓਕੇ ਓਕੇ।
ਤਾਂ ਜਿਹੜਾ ਇਹ ਚੀਜ਼ਾਂ ਸੀ ਉਹਨਾਂ ਕਰਕੇ ਸਾਡੇ ਹੱਥ ਪੈਰ ਖਰਾਬ ਹੋ ਜਾ ਰਹੇ ਸੀ।
ਕਿੰਨੇ ਜਾਣਿਆਂ ਦਾ ਪਰਿਵਾਰ ਸੀ ਜਿਹਨਾਂ ਨੂੰ ਤੁਸੀਂ ਉੱਥੇ ਦੇਖਭਾਲ ਕਰਦੇ?
ਤੁਸੀਂ ਕਿ
ਮੈਂ ਜਿੱਥੇ ਮੈਂ ਕੰਮ ਕਰਦੀ ਸੀ ਉਹ ਦੋ ਪਰਿਵਾਰ ਸੀਗੇ। ਇੱਕ ਪਰਿਵਾਰ ਦੇ ਘਰੇ ਜਿੱਥੇ ਮੈਂ ਰਹਿੰਦੀ ਸੀਗੀ, ਇੱਕ ਪਰਿਵਾਰ ਦੇ ਘਰੇ ਮੈਂ ਸੁਬਾਹ ਜਾਂਦੀ ਸੀ, ਉੱਥੇ ਕੰਮ ਕਰਦੀ ਸੀਗੀ। ਫਿਰ ਦੋ ਵਜੇ ਨੂੰ ਮੈਂ ਘਰੇ ਚੱਲ ਜਾਣਾ, ਉੱਧਰ ਜਾ ਕੇ ਕੰਮ ਕਰਨ ਲੱਗ ਜਾਣਾ।
ਕਿੰਨਾ ਕਿੰਨਾ ਟਾਈਮ ਤੁਸੀਂ ਉੱਥੇ ਰਹੇ ਹੋ?
ਮੈਨੂੰ ਸਾਲ ਹੋ ਗਿਆ ਸੀ। ਇਹ ਸਾਲ ਮੈਂ ਮੁਸ਼ਕਿਲਾਂ ਦੇ ਨਾਲ ਕੀਤਾ। ਮੈਨੂੰ ਪਤਾ ਮੈਂ ਕਿਹੜੀ ਚੀਜ਼ ਦੇ ਨਾਲ ਮੁਸ਼ਕਿਲਾਂ ਦੇ ਨਾਲ ਕਿਵੇਂ ਕੱਢਿਆ ਉੱਥੇ।
ਉਹ ਕੌਣ ਲੋਕ ਸੀ? ਅਰਬੀ ਲੋਕ ਸੀ ਜਾਂ ਮੁਸਲਮਾਨੀ ਲੋਕ ਸੀ?
ਅਰਬੀ ਲੋਕ ਸੀਗੇ ਉਹ।
ਕੀ ਕਰਦੇ ਸੀ ਤੁਹਾਡੇ ਨਾਲ ਤਸ਼ੱਦਦ?
ਸਾਨੂੰ ਮਤਲਬ ਕਿ ਜਦੋਂ ਸਾਡਾ ਖਾਣ ਦਾ ਟਾਈਮ ਹੋ ਜਾਣਾ, ਸਾਨੂੰ ਤਾਂ ਕਹਿ ਦੇਣਾ ਬਈ ਖਾਣਾ ਖਾ ਲਓ, ਪਰ ਕੰਮ 'ਤੇ ਕੰਮ ਗਿਣਾਈ ਜਾਣੇ।
ਹੂੰ
ਉਹਨਾਂ ਨੇ ਕਹਿਣਾ ਕਿ ਆਹ ਕਰ ਦਿਓ, ਫਿਰ ਖਾਣਾ ਖਾ ਲਿਓ। ਜਦੋਂ ਖਾਣਾ ਖਾਣ ਲੱਗਦੇ ਸੀਗੇ, ਪੰਜਾਂ ਮਿੰਟਾਂ ਬਾਅਦ ਬਿੱਲ ਵਜਾ ਦੇਣੀ ਕਿ ਸਾਨੂੰ ਤੁਹਾਡੀ ਲੋੜ ਆ। ਜਦੋਂ ਆਪ ਉਹਨਾਂ ਨੇ ਖਾਣਾ ਖਾਣਾ, ਸਾਨੂੰ ਕਹਿ ਦੇਣਾ ਬਈ ਸਾਡੇ ਕੋਲ ਨਾ ਖੜੋ, ਅਸੀਂ ਖਾਣਾ ਖਾ ਰਹੇ ਹਾਂ।
ਘਰੇ ਕਿਵੇਂ ਕੰਟੈਕਟ ਕਰਦੇ ਸੀ?
ਘਰੇ ਉਹਨਾਂ ਦੇ ਸਾਹਮਣੇ ਕੰਟੈਕਟ ਹੁੰਦਾ ਸੀਗਾ ਕਿ ਬਈ ਸਾਡਾ ਸਾਨੂੰ ਕਿ ਕਿਹਾ ਜਾਂਦਾ ਸੀ ਬਈ ਹੱਸ ਕੇ ਗੱਲ ਕਰੋ, ਜੇ ਹੱਸ ਕੇ ਨਾ ਗੱਲ ਕੀਤੀ ਤਾਂ ਤੁਹਾਡੇ ਨਾਲ ਕੁੱਟਮਾਰ ਹੋਰ ਵੀ ਜ਼ਿਆਦਾ ਹੋਏਗੀ।
ਤੁਸੀਂ ਤਾਂ ਗੁਰਸਿੱਖ ਪਰਿਵਾਰ ਦੇ ਵਿੱਚੋਂ ਹੋ, ਠੀਕ ਹੈ ਜੀ।
ਹਾਂਜੀ।
ਉਹ ਅਰਬੀ ਲੋਕ ਉੱਥੇ ਫਿਰ ਉਹ ਚੀਜ਼ ਕਿੱਦਾਂ ਬਹੁਤ ਘਿਨਾਉਣੀਆਂ ਚੀਜ਼ਾਂ ਵੀ ਖਾਂਦੇ ਹੋਣਗੇ, ਤੁਹਾਨੂੰ ਵੀ ਧੱਕੇ ਨਾਲ?
ਸਾਨੂੰ ਵੀ ਮਜਬੂਰ ਕੀਤਾ ਜਾਂਦਾ ਸੀ ਕਿਉਂਕਿ ਹੁਣ ਪੰਜਾਬੀ ਲੋਕ ਆ, ਵੈਜ ਖਾ ਵੈਜ ਨਹੀਂ, ਨੋਨ ਵੈਜ ਨਹੀਂ ਖਾਂਦੇ ਗੇ, ਵੈਜ ਹੀ ਖਾਂਦੇ ਆ।
ਹੂੰ ਹੂੰ ਜੀ ਜੀ
ਸਾਨੂੰ ਕਿਹਾ ਜਾਂਦਾ ਸੀ ਉਹ ਚੀਜ਼ਾਂ ਖਾਓ।
ਜੀ
ਅਸੀਂ ਹੁਣ ਉੱਥੇ ਰਹਿਣ ਸਹਿਣ ਲਈ ਸਾਨੂੰ ਬ੍ਰੈਡ ਦਿੱਤੇ ਜਾਂਦੇ ਸੀਗੇ।
ਹੂੰ
ਜੇ ਉਹ ਕਹਿੰਦੇ ਜੇ ਤੁਸੀਂ ਆਹ ਖਾਣਾ ਨਹੀਂ ਖਾਣੇ, ਆ ਬ੍ਰੈਡ ਖਾ ਲਓ।
ਹੂੰ
ਦੋ ਦੋ ਟਾਈਮ ਬ੍ਰੈਡ ਖਾਣੇ, ਤੀਸਰੀ ਟਾਈਮ ਲੰਚ ਟਾਈਮ ਉਹ ਕਹਿਣਾ ਆਹ ਖਾ ਲਓ, ਖਾਧਾ ਜਾਂਦਾ ਤਾਂ ਖਾ ਲਓ, ਨਹੀਂ ਬ੍ਰੈਡ ਖਾ ਲਓ। ਤਿੰਨ ਟਾਈਮ ਸਰ ਨਹੀਂ, ਖਾਣਾ ਵੀ ਨਹੀਂ ਦਿੱਤਾ ਜਾਂਦਾ ਸੀ।
ਤੁਹਾਨੂੰ ਖਾਣਾ ਵੀ ਨਹੀਂ ਦਿੱਤਾ ਜਾਂਦਾ ਸੀ?
ਕਹਿ ਦਿੱਤਾ ਜਾਂਦਾ ਸੀ ਬਈ ਆਹ ਖਾਣਾ ਤਾਂ ਖਾਓ, ਨਹੀਂ ਸੋ ਤੁਹਾਡੀ ਮਰਜ਼ੀ, ਭੁੱਖੇ ਰਹਿਣਾ ਭੁੱਖੇ ਰਹੋ।
ਕਿੰਨੇ ਕਿੰਨੇ ਟਾਈਮ ਤੁਸੀਂ ਕੰਮ ਕਰਦੇ ਸੀ ਤੇ ਤੁਹਾਨੂੰ ਕਦੋਂ ਜਾ ਕੇ ਖਾਣਾ ਨਸੀਬ ਹੁੰਦਾ ਸੀ?
ਅਸੀਂ ਅਠਾਰਾਂ ਅਠਾਰਾਂ ਘੰਟੇ ਸਾਡੇ ਬਣ ਜਾਂਦੇ ਸੀ, ਕਈ ਵਾਰ ਤਾਂ ਚੌਵੀ ਘੰਟਿਆਂ ਦੇ ਨੇੜੇ ਹੀ ਹੋ ਜਾਂਦਾ ਸੀ।
ਕਿੰਨੇ ਘੰਟੇ?
ਤੁਹਾਨੂੰ ਉੱਥੇ ਜਾ ਕੇ ਫਿਰ ਆਪਣੇ ਮਾਪਿਓ ਦੀ ਯਾਦ ਨਹੀਂ ਆਈ ਵੀ ਇੱਥੇ ਆਜ਼ਾਦੀ 'ਚ ਇੱਥੇ ਕੀ ਆ ਰਿਹਾ ਜੀ?
ਯਾਦਾਂ ਤਾਂ ਬਹੁਤ ਆ ਰਹੀਆਂ ਸੀ, ਪਰ ਉਹਨਾਂ ਦੇ ਸਾਹਮਣੇ ਸ਼ੋਅ ਨਹੀਂ ਕਰ ਸਕਦੇ ਸੀ, ਕਿਉਂਕਿ ਉਹ ਕਹਿ ਦਿੰਦੇ ਸੀ ਸਾਨੂੰ ਨੌਟੰਕੀ ਨਹੀਂ ਚਾਹੀਦੀ, ਸਾਨੂੰ ਡਰਾਮੇਬਾਜ਼ੀ ਨਹੀਂ ਚਾਹੀਦੀ ਸੀ।
ਤੁਹਾਡੇ ਅੰਦਰੋਂ ਫਿਰ ਉਹ ਨ- ਰੋਣਾ ਨਹੀਂ ਨਿਕਲਦਾ ਸੀ?
ਰੋਣਾ ਨਿਕਲਦਾ ਸੀ, ਪਰ ਕਿਹੜੇ ਟਾਈਮ ਰੋਈਏ, ਟਾਈਮ ਹੀ ਨਹੀਂ ਮਿਲਦਾ ਸੀਗਾ। ਜਦੋਂ ਬੰਦੇ ਕੋਲ ਆਪਦਾ ਟਾਈਮ ਹੋਵੇ ਫੇਰ ਹੀ ਤਾਂ ਰੋਣਾ ਨਿਕਲੇਗਾ। ਜਦੋਂ
ਅੱਛਾ, ਤੁਸੀਂ ਜਿਹੜੇ ਰੂਮ ਦੇ ਵਿੱਚ ਰਹਿੰਦੇ ਸੀਗੇ, ਉਹ ਉੱਥੇ ਤੁਹਾਡੇ ਨਾਲ ਦੇ ਹੋਰ ਵੀ ਤਾਂ ਹੋਣਗੇ,
ਹਾਂਜੀ, ਮੈਂ ਇਕੱਲੀ ਸੀਗੀ, ਮੇਰੇ ਨਾਲ ਦੀਆਂ ਦੋ ਜਾਣੀਆਂ ਸੀਗੀ, ਮੈਂ ਉਹਨਾਂ ਦੇ ਭੈਣ ਦੇ ਘਰੇ ਸੀਗੀ।
ਤੇ ਆਪਸ 'ਚ ਕਦੇ ਗੱਲਬਾਤ ਹੁੰਦੀ ਹੋਵੇ ਤੁਹਾਡੀ?
ਆਪਸ ਵਿੱਚ ਗੱਲਬਾਤ ਹੁੰਦੀ ਸੀ, ਫੇਰ ਹੀ ਅਸੀਂ ਇਹ ਕਦਮ ਚੱਕਿਆ ਸੀ, ਕਿਉਂਕਿ ਸੁਬਾਹ ਦੇ ਟਾਈਮ ਮੈਂ ਇਹਨਾਂ ਦੇ ਕੋਲ ਆ ਜਾਂਦੀ ਸੀਗੀ, ਫਿਰ ਇਹਨਾਂ ਨੇ ਆਪਣਾ ਢਿੱਡ ਹੌਲਾ ਮੇਰੇ ਕੋਲ ਕਰਨਾ, ਮੈਂ ਆਪਦਾ ਢਿੱਡ ਹੌਲਾ ਇਹਨਾਂ ਕੋਲ ਕਰਨਾ।
ਫਿਰ ਇੰਨੀ ਪਰੇਸ਼ਾਨੀ ਤੋਂ ਬਾਅਦ ਫਿਰ ਤੁਹਾਨੂੰ ਦਿਮਾਗ 'ਚ ਕੀ ਆਇਆ ਵੀ ਕਿਵੇਂ ਨਿਕਲੀ ਇੱਥੋਂ?
ਇੱਕ ਦਿਨ ਜਦੋਂ ਇਹ ਕੁੱਟਮਾਰ ਕਰਦੇ ਪਏ ਸੀਗੇ, ਮੈਂ ਆਪਣੇ ਫੋਨ ਦੀ ਰਿਕਾਰਡਿੰਗ ਸਟਾਰਟ ਕਰਤੀ। ਮੈਂ ਇਹਨਾਂ ਨੂੰ ਰਿਕਾਰਡਿੰਗ, ਜਿਵੇਂ ਕੁੱਟਮਾਰ ਕਰਦੇ ਸੀ, ਮੈਂ ਰਿਕਾਰਡਿੰਗ ਕਰ ਲਈ। ਉਹ ਰਿਕਾਰਡਿੰਗ ਮੈਂ ਆਪਣੇ ਪਾਪਾ ਨੂੰ ਸੈਂਡ ਕਰਤੀ। ਮੈਂ ਕਿਹਾ ਪਾਪਾ ਇਹ ਰਿਕਾਰਡਿੰਗ ਤੁਸੀਂ ਸੁਣੋ, ਸਾਡੇ ਨਾਲ ਇਹ ਚੀਜ਼ ਹੋ ਰਹੀ ਹੈ, ਤੁਸੀਂ ਸਾਨੂੰ ਕੱਢੋ।
ਤੇ
ਕਿੱਦਾਂ ਦਾ ਤਸ਼ੱਦਦ ਤੁਹਾਡੇ ਨਾਲ ਹੁੰਦਾ ਸੀ ਉੱਥੇ?
ਬਹੁਤ ਬੁਰਾ। ਸਾਨੂੰ ਕਿਹਾ ਜਾਂਦਾ ਸੀ ਤੁਸੀਂ ਕੁੱਤਿਆਂ ਨਾਲੋਂ ਵੀ ਭੈੜੇ ਹੋ, ਕੁੱਤੇ ਵੀ ਤੁਹਾਡੇ ਨਾਲੋਂ ਚੰਗੇ ਆ।
ਬਸੰਤ ਸਿੰਘ ਤੱਕ ਕਿਵੇਂ ਪਹੁੰਚ ਪਈ ਤੁਹਾਡੀ?
ਬਸੰਤ ਸਿੰਘ ਜੀ ਬਹੁਤ ਵਧੀਆ ਇਨਸਾਨ ਨੇ। ਮੇਰੀ ਮੰਮੀ ਨੂੰ ਮੈਂ ਦੱਸਿਆ, ਮੰਮੀ ਦੀ ਉਹਨਾਂ ਨਾਲ ਪਹੁੰਚ ਸੀਗੀ, ਉਹਨਾਂ ਨੇ ਜਾ ਕੇ ਮੰਮੀ ਨੂੰ ਦੱਸਿਆ ਕਿ ਇਹ ਚੀਜ਼ਾਂ ਕੋਈ ਨਹੀਂ, ਮੈਂ ਹੱਲ ਕਰਦਾ ਵਾਂ ਉਹਨਾਂ ਦਾ।
ਤੁਸੀਂ ਉਹਨਾਂ ਦੇ ਘਰ ਤੋਂ ਬਾਅਦ ਕਿਸੇ ਗੁਰਦੁਆਰੇ ਜਾਂ ਕਿਸੇ ਹੋਰ ਨਾਲ ਵੀ ਤਾਲਮੇਲ ਕਰਦੇ ਸੀਗੇ?
ਕਰਦੇ ਸੀਗੇ, ਇੱਕ ਗੁਰਦੁਆਰਾ ਦੀ ਕਮੇਟੀ ਸੀ ਉੱਥੇ, ਅਸੀਂ ਉਹਨਾਂ ਨਾਲ ਤਾਲਮੇਲ ਕਰਦੇ ਸੀ। ਇੱਕ ਪ੍ਰੀਤ, ਉਦੋਂ ਬਾਅਦ ਅਸੀਂ ਪ੍ਰੀਤੀ ਮੈਡਮ ਦੇ ਕੋਲ ਵੀ ਗਏ ਕਿ ਬਸ ਉਦੋਂ ਬਾਅਦ ਉਹਨਾਂ ਨੇ ਕੰਟੈਕਟ ਉਹਨਾਂ ਨਾਲ ਕੀਤਾ।
ਉਦੋਂ ਬਾਅਦ ਉਦੋਂ ਬਾਅਦ ਉਹਨਾਂ ਨੂੰ ਪਤਾ ਸੀ ਵੀ ਤੁਹਾਡਾ ਤੁਸੀਂ ਕੰਟੈਕਟ ਕਰ ਰਹੇ ਹੋ?
ਉਹਨਾਂ ਨੂੰ ਬਾਅਦ ਚੋਂ ਪਤਾ ਲੱਗਿਆ ਜਦੋਂ ਉਹਨਾਂ ਨੇ ਕੰਟੈਕਟ ਕੀਤਾ।
ਓਕੇ।
ਹਾਂਜੀ,
ਫਿਰ ਉੱਥੇ ਤੁ- ਤੁਹਾਨੂੰ ਉਹਨਾਂ ਦੇ ਘਰ ਦੇ ਵਿੱਚੋਂ ਕਿਵੇਂ ਛੁਡਾ ਕੇ ਲਿਆਏ?
ਉਹਨਾਂ ਨੇ ਕਾਲ ਕੀਤਾ ਕਿ ਸਾਡੀਆਂ ਕੁੜੀਆਂ ਇੱਥੇ ਪ੍ਰੋਬਲਮ ਵਿੱਚ ਆ ਅਤੇ ਤੁਸੀਂ ਉਹਨਾਂ ਨੂੰ ਕੱਢੋ। ਜਦੋਂ ਉਹਨਾਂ ਨੂੰ ਇਹ ਕਾਲ ਆਈ, ਉਹਨਾਂ ਦੇ ਵਿੱਚ ਭੱਜ ਨੱਠ ਹੋ ਗਈ ਕਿ ਹੁਣ ਕੀ ਕੀਤਾ ਜਾਵੇ।
ਹੂੰ ਫਿਰ
ਉਹਨਾਂ ਦੇ ਡਰਾ ਨੇ ਸਾਨੂੰ ਛੇਤੀ ਛੇਤੀ 'ਚ ਕੱਢਤਾ। ਉਹਨਾਂ ਨੇ ਵੀ ਟਿਕਟਾਂ ਅਲੱਗ, ਸਾਡੀਆਂ ਅਲੱਗ-ਅਲੱਗ ਟਿਕਟਾਂ ਕਰਵਾਤੀਆਂ।
ਓਕੇ
ਸਾਨੂੰ ਕਿ ਮੈਨੂੰ ਕਿਸੇ ਹੋਰ ਜਹਾਜ਼ 'ਚ ਬਿਠਾਤਾ, ਉਹਨਾਂ ਨੂੰ ਕਿਸੇ ਹੋਰ ਜਹਾਜ਼ 'ਚ ਬਿਠਾਤਾ, ਸਟੇਅ ਵਾਲੀ ਜਹਾਜ਼ 'ਚ ਬਿਠਾਤਾ, ਜਿੱਥੇ ਪੰਦਰਾਂ ਪੰਦਰਾਂ ਘੰਟੇ, ਚੌਦਾਂ ਚੌਦਾਂ ਘੰਟੇ ਦਾ ਸਟੇਅ ਸੀਗਾ।
ਓਕੇ ਓਕੇ।
ਪਰ ਦੋ ਕੁੜੀਆਂ ਦੇ ਜੋ ਪਲੇਨ ਸੀਗਾ ਉਹ ਕੈਂਸਲ ਹੋ ਗਿਆ ਕਿਉਂਕਿ ਉਹ ਉਹ ਲੇਟ ਪਹੁੰਚੇ ਸੀ। ਮੈਨੂੰ ਪਹਿਲੇ ਨੰਬਰ 'ਤੇ ਭੇਜ ਦਿੱਤਾ ਸੀ।
ਹੂੰ
ਮੈਂ ਇਹਨਾਂ ਦਾ ਛੇ ਛੇ ਘੰਟੇ ਵੇਟ ਕੀਤਾ ਉੱਥੇ, ਬਾਅਦ ਵਿੱਚ ਇਹ ਆਈਆਂ।
ਹੂੰ ਉਸ ਕੰਟਰੀ ਦੀ ਪੁਲਿਸ ਨਾਲ ਵੀ ਤੁਹਾਡਾ ਸੰਪਰਕ ਹੋਇਆ?
ਉਹ ਕਰਨ ਹੀ ਨਹੀਂ ਦਿੰਦੇ ਸੀਗੇ ਸਾਨੂੰ, ਉਹਨਾਂ ਟਾਈਮ ਹੀ ਨਹੀਂ ਦਿੱਤਾ ਜਾਂਦਾ ਸੀਗਾ ਕਿ ਉਹਨਾਂ ਨਾਲ ਕੰਟੈਕਟ ਕਰ ਸਕੀਏ। ਇਹਨਾਂ ਨਾਲ ਹੀ ਬੜੀ ਮੁਸ਼ਕਿਲ ਦੇ ਨਾਲ ਹੋਇਆ ਸੀ। ਜਦੋਂ ਇਹਨਾਂ ਨੂੰ ਪਤਾ ਲੱਗਿਆ, ਉਹਨਾਂ ਨੇ ਸਾਡੇ ਫੋਨ ਵੀ ਖੋਹ ਲਏ। ਜਦੋਂ ਵੀ ਉਹਨਾਂ ਨੂੰ ਇਹ ਚੀਜ਼ ਦਾ ਪਤਾ ਲੱਗਦਾ ਕਿ ਇੱਦਾਂ ਕੁਛ ਹੋ ਰਿਹਾ ਵਾ, ਉਹ ਫੋਨ ਲੈ ਲੈਂਦੇ ਆ ਔਰ ਫੋਨ ਲੈ ਲੈਂਦੇ ਆ। ਬਾਅਦ ਵਿੱਚ ਗੱਲ ਵੀ ਸਾਡੀ ਸੱਤੀ ਦਿਨੀ, ਅੱਠੀ ਦਿਨੀ, ਦਸੀ ਦਿਨੀ ਬਾਅਦ ਹੁੰਦੀ ਸੀਗੀ, ਉਹ ਵੀ ਉਹਨਾਂ ਦੇ ਸਾਹਮਣੇ।
ਤੇ ਤੁ- ਅਤੇ ਤੁਹਾਡੇ ਪਾਸਪੋਰਟ?
ਪਾਸਪੋਰਟ ਉਹਨਾਂ ਦੇ ਕੋਲ ਹੀ ਸੀਗੇ, ਕਿਉਂਕਿ ਅਸੀਂ ਕੋਈ ਕਦਮ ਚੱਕ ਲਾਂਗੇ ਅਗਰ ਪਾਸਪੋਰਟ ਸਾਡੇ ਕੋਲ ਹੋਣਗੇ, ਕਿਉਂਕਿ ਉਹਨਾਂ ਨੂੰ ਆਸਾਨੀ ਹੋ ਜਾਏਗੀ ਕਿ ਜੇ ਸਾਡੇ ਕੋਲ ਪਾਸਪੋਰਟ ਹੋਣਗੇ, ਉਹਨਾਂ ਨੂੰ ਆਸਾਨੀ ਹੋ ਜਾਏਗੀ ਕਿ ਬਈ ਇਹਨਾਂ ਕੋਲ ਪਾਸਪੋਰਟ ਹੈ, ਇਹ ਚੱਲ ਜੀ ਚੱਲ ਵੀ ਜਾ ਸਕਦੇ ਆ।
ਹੁਣ ਤੁਸੀਂ ਘਰ ਪਹੁੰਚੇ ਹੋ ਆਪਦੇ?
ਮੈਨੂੰ ਬਹੁਤ ਖੁਸ਼ੀ ਮਹਿਸੂਸ ਹੋ ਰਹੀ ਹੈ ਆਪਣੀ ਮਾਂ ਨੂੰ ਦੇਖ ਕੇ।
ਮਿਲੇ
ਕੀ ਮੈਸੇਜ ਦੇਣਾ ਚਾਹੋਗੇ ਜਿਹੜੇ ਬੱਚੇ ਹੋਰ ਜਾਣ ਦੀਆਂ ਉੱਥੇ ਚਾਹਤ ਲੈ ਰਹੇ ਆ?
ਮੈਂ ਹੱਥ ਜੋੜ ਕੇ ਹੀ ਬੇਨਤੀ ਕਰਦੀ ਹਾਂ ਕਿ ਤੁਸੀਂ ਕਿਸੇ ਦੇ ਕਹਿਣੇ 'ਤੇ ਕਿਤੇ ਨਾ ਜਾਓ, ਆਪਣੇ ਮਾਂ ਪਿਓ ਤੋਂ ਦੂਰ ਨਾ ਜਾਓ, ਕਿਉਂਕਿ ਮਾਂ ਪਿਓ ਤੋਂ ਬਗੈਰ ਇਸ ਦੁਨੀਆ 'ਤੇ ਕੋਈ ਵੀ ਨਹੀਂ ਹੈ ਜੋ ਤੁਹਾਡਾ ਸਾਥ ਦੇਗਾ, ਜੋ ਤੁਹਾਡੀ ਕੇਅਰ ਕਰੇਗਾ। ਬਾਹਰ ਦੀ ਕੰਟਰੀ 'ਚ ਤਾਂ ਬਿਲਕੁਲ ਵੀ ਨਾ ਜਾਓ।
ਮਿਲੇ ਮਾਂ ਪਿਓ ਨੂੰ?
ਮਾਂ ਪਿਓ ਨਹੀਂ ਮਿਲੇ।
ਹੁਣ ਕਿੱਦਾਂ ਲੱਗ ਰਿਹਾ?
ਬਹੁਤ ਵਧੀਆ ਲੱਗ ਰਿਹਾ, ਘਰਦਿਆਂ ਨੂੰ ਮਿਲ ਕੇ ਇੰਨੀ ਖੁਸ਼ੀ ਮਿਲਦੀ ਪਈ ਹੈ, ਹੁਣ ਸੁੱਖ ਦਾ ਸਾਹ ਲੈ ਰਹੇ ਹਾਂ। ਉੱਥੇ ਤਾਂ ਐਂ ਲੱਗਦਾ ਪਿਆ ਸੀ ਜਿਵੇਂ ਜੇਲ੍ਹ ਆ, ਪਤਾ ਨਹੀਂ ਕਿਹੜੇ ਕਰਮਾਂ ਦੀ ਸਜ਼ਾ ਭੁਗਤਦੇ ਪਏ ਹਾਂ।
ਹੁਣ ਕਦੇ ਬਾਹਰ ਜਾਣ ਦਾ ਨਾ?
ਬਿਲਕੁਲ ਵੀ ਨਹੀਂ, ਮਾਂ ਨੂੰ ਛੱਡ ਕੇ ਤਾਂ ਬਿਲਕੁਲ ਵੀ ਨਹੀਂ ਜਾਣਾ।
ਆਪਣੇ ਘਰ ਬਾਰ ਨੂੰ ਵੀ ਲੈ ਕੇ ਜੀ ਬਹੁਤ ਸੁਪਨੇ ਸੀਗੇ, ਆਪਣੀ ਫੈਮਿਲੀ ਨੂੰ ਵੀ ਲੈ ਕੇ ਬਹੁਤ ਸੁਪਨੇ ਸੀ, ਆਪਣੇ ਖੁਦ ਦੇ ਸੁਪਨੇ ਹੁੰਦੇ ਆ ਉਹ ਵੀ ਬਹੁਤ ਸੀਗੇ, ਪਰ ਉੱਥੇ ਜਾ ਕੇ ਸਾਨੂੰ ਕੋਈ ਵੀ ਸੁਪਨਾ ਦੇਖਣ ਨੂੰ ਨਹੀਂ ਮਿਲਿਆ। ਇਸ ਕਰਕੇ ਕਿ ਸਾਨੂੰ ਕੁਛ ਵੀ ਸਾਡੀ ਜ਼ਿੰਦਗੀ ਦਾ ਜਿਹੜਾ ਸਾਡਾ ਆਪਦੇ ਪਲ ਸੀ, ਸਾਨੂੰ ਉਹ ਵੀ ਨਹੀਂ ਸੀ ਦੇਖਣ ਨੂੰ। ਸਿਰਫ ਉਹਨਾਂ ਦੀ ਟਾਈਮਿੰਗ ਸੀਗੀ, ਸਾਡੇ ਆਪਣੀ ਕੋਈ ਟਾਈਮਿੰਗ ਨਹੀਂ ਸੀ। ਸਾ ਉਹਨਾਂ ਦੇ ਅਸੀਂ ਹਾਊਸਮੇਟ ਦੇ ਕੰਮ 'ਤੇ ਗਏ ਸੀ।
ਕੀ ਕੰਮ ਤੇ ਗਏ ਸੀ ਤੁਸੀਂ ਉੱਥੇ? ਕੀ ਕੀ ਕਰਾਉਂਦੇ ਕੀ ਸੀ ਉੱਥੇ?
ਸਾਨੂੰ ਸੁਬਾਹ ਤੋਂ ਉਠਾ ਲੈਂਦੇ ਚਾਰ ਵਜੇ, ਉਸ ਤੋਂ ਬਾਅਦ ਸਾਨੂੰ ਦੋ ਵਜੇ, ਤਿੰਨ ਵਜੇ ਭੇਜਿਆ ਜਾਂਦਾ। ਸੋ ਸਾਰਾ ਦਿਨ ਸਾਰੀ ਰਾਤ ਸਾਥੋਂ ਕੰਮ ਕਰਾਇਆ ਜਾਂਦਾ, ਫਿਰ ਵੀ ਸਾਨੂੰ ਕੀ ਜਲੀਲ ਕੀਤਾ ਜਾਂਦਾ, ਤੁਸੀਂ ਕੁਛ ਨਹੀਂ ਕਰਦੀਆਂ, ਤੁਸੀਂ ਕੁਛ ਵੀ ਨਹੀਂ ਕਰਦੀਆਂ ਹੈਗੀਆਂ, ਸਿਰਫ ਤੁਹਾਨੂੰ ਆਪਣੇ ਖਾਣੇ ਤੱਕ ਮਤਲਬ ਆ। ਤੁਹਾਨੂੰ ਇਹ ਹੁੰਦਾ ਵੀ ਅਸੀਂ ਛੇਤੀ ਛੇਤੀ ਖਾ ਲਈਏ। ਜਦ ਤੱਕ ਕਿ ਸਾਨੂੰ ਖਾਣ ਨੂੰ ਕੁਛ ਨਹੀਂ ਸੀ ਮਿਲਦਾ ਹੁੰਦਾ, ਸਿਰਫ ਇਕੱਲੇ ਬ੍ਰੈਡ ਮਿਲਦੇ ਸੀਗੇ, ਉਹ ਵੀ ਸੁਬਾਹ ਚਾਹ ਨਾਲ ਇੱਕ ਪੈਕੇਟ ਮਿਲਦਾ, ਉਹ 'ਚੋਂ ਜੇ ਬਚੇ ਤਾਂ ਰਾਤ ਨੂੰ ਖਾ ਲਓ, ਨਹੀਂ ਨਹੀਂ ਮਿਲਦੇ ਸੀਗੇ।
ਕਿੰਨਾ ਕਿੰਨਾ ਸਮਾਂ ਲੰਘ ਜਾਂਦਾ ਸੀ ਇਹ?
ਐਂਈ ਸਾਨੂੰ ਤਿੰਨ ਤਿੰਨ ਦਿਨ ਲੰਘ ਜਾਂਦੇ ਸੀ ਰੋਟੀ ਖਾਧਿਆਂ ਹੋਇਆਂ। ਕਈ ਵਾਰ ਸਾਨੂੰ ਦੋ ਦਿਨ ਮ ਰੋਟੀ ਮਿਲਣੀ, ਦੋ ਦਿਨਾਂ ਬਾਅਦ ਮਿਲਣੀ, ਕਦੇ ਸਾਨੂੰ ਤਿੰਨ ਤਿੰਨ ਚਾਰ ਚਾਰ ਦਿਨ ਨਾ ਰੋਟੀ ਮਿਲਣੀ।
ਕੁੱਟਮਾਰ ਕਰਦੇ ਸਾਡੇ ਨਾਲ, ਸਾਥੋਂ ਧੱਕੇ ਨਾਲ ਜ਼ਬਰਦਸਤੀ ਨਾਲ ਕੰਮ ਕਰਾਉਂਦੇ, ਜਦ ਤੱਕ ਕਿ ਸਾਨੂੰ ਇਹ ਵੀ ਕਹਿ ਕਹਿ ਨਹੀਂ ਸੀ ਦਿੰਦੇ ਵੀ ਅਸੀਂ ਤੁਹਾਡੇ ਮਾਰਦੇ ਹਾਂ। ਇਹ ਸਾਨੂੰ ਜੇ ਅਸੀਂ ਇਹ ਵੀ ਕਹਿੰਦੇ ਤੁਸੀਂ ਸਾਡੇ ਮਾਰਦੇ ਆ, ਤੁਹਾਡੀ ਗਲਤੀ ਨੂੰ ਮਾਰਦੇ ਹਾਂ ਅਸੀਂ, ਤੁਸੀਂ ਗਲਤੀਆਂ ਕਰਦੇ, ਤੁਸੀਂ ਕੰਮ ਨਹੀਂ ਕਰਦੇ। ਸੁਬਾਹ ਤੋਂ ਉਠਾ ਕੇ ਸਾਨੂੰ ਕੰਮ ਕਰਾਉਣ ਲੱਗ ਜਾਂਦੇ, ਫਿਰ ਵੀ ਕਹਿਣਾ ਕਿ ਤੁਸੀਂ ਕੰਮ ਨਹੀਂ ਕਰਦੇ ਹੈਗੇ।
ਤੁਸੀਂ ਦੇਣਾ ਚਾਹੋਗੇ ਤੁਸੀਂ ਅਹ, ਜਿਹੜੇ ਬੱਚੇ ਹੋਰ ਬਾਹਰ ਜਾਣ ਦੀ ਚਾਹ, ਤੁਹਾਡੇ ਵਾਂਗੂ ਹੋਰ ਵੀ ਬੱਚੇ ਬਥੇਰੇ ਇੱਥੇ ਫਸੇ ਹੋਏ ਆ?
ਮੈਂ ਇਹੀ ਮੈਸੇਜ ਦੇਣਾ ਚਾਹੂੰਗੀ ਕਿ ਕੋਈ ਵੀ ਲੜਕੀ ਹਾਊਸਮੇਟ ਦੇ ਕੰਮ 'ਤੇ ਕਦੇ ਵੀ ਨਾ ਜਾਵੇ। ਆਪਦੀ ਵਧੀਆ ਸਟੱਡੀ ਕਰਕੇ ਵਧੀਆ ਲਾਈਫ ਬਣਾਉਣ ਜਾਣਾ ਹੈ ਤਾਂ ਕਿਸੇ ਕੰਪਨੀ ਵਿੱਚ ਕਿਸੇ ਵਧੀਆ ਬੇਸਿਕ ਕੰਮ 'ਤੇ ਜਾਵੇ, ਕਦੇ ਵੀ ਹਾਊਸਮੇਟ ਦੇ ਕੰਮ 'ਤੇ ਨਾ ਜਾਵੇ, ਖਾਸ ਕਰਕੇ ਅਰਬ ਕੰਟਰੀ ਵਿੱਚ।
ਮੁੜ ਤੁਸੀਂ ਆਪਦੇ ਅਹ, ਪਿੰਡ ਪਹੁੰਚੇ ਹੋ, ਆਪਦੇ ਸ਼ਹਿਰ ਪਹੁੰਚੇ ਹੋ, ਤੁਹਾਡੇ ਮਾਂ ਪਿਓ ਮਿਲੇ ਨੇ, ਕਿੱਦਾਂ ਦਾ ਮਹਿਸੂਸ ਹੋਇਆ ਤੁਹਾਨੂੰ?
ਹਾਂਜੀ। ਸਾਨੂੰ ਆਪਣੇ ਮਾਂ ਪਿਓ ਮ ਦੇਖ ਕੇ ਬਹੁਤ ਵਧੀਆ ਮਹਿਸੂਸ ਹੋ ਰਿਹਾ, ਕਿਉਂਕਿ ਅਸੀਂ ਉਹਨਾਂ ਕੋਲ ਪਹੁੰਚ ਗਏ। ਅਸੀਂ ਉਸ ਮਾੜੇ ਪਲ 'ਚੋਂ ਵਾਪਸ ਆ ਚੁੱਕੇ ਹਾਂ ਜਿੱਥੇ ਅਸੀਂ ਬਹੁਤ ਜ਼ਿਆਦਾ ਕੁਛ ਦੇਖਿਆ। ਥੋੜ੍ਹੇ ਸਮੇਂ ਵਿੱਚ ਹੀ ਸਾਨੂੰ ਬਹੁਤ ਜ਼ਿਆਦਾ ਕੁਛ ਜ਼ਿੰਦਗੀ 'ਚ ਵੇਖਣ ਨੂੰ ਮਿਲਿਆ। ਇੱਥੋਂ ਤੱਕ ਸਾਨੂੰ ਚੰਗਾ ਮੰਦੀਆਂ ਗੱਲਾਂ ਕਹਿਣੀਆਂ, ਸੁਬਾਹ ਤੋਂ ਲੈ ਕੇ ਸ਼ਾਮ ਤੱਕ ਸਾਨੂੰ ਜਲੀਲ ਕਰਨਾ, ਸਾਨੂੰ ਕੋਈ ਕੰਮ ਵੀ ਕਹਿਣਾ ਸੀ ਉਹ ਵੀ ਪੂਰੀ ਚੰਗੀ ਤਰ੍ਹਾਂ ਕਰਨਾ, ਪਰ ਫਿਰ ਵੀ ਅਸੀਂ ਰਾ ਇੱਥੋਂ ਤੱਕ ਸਾਨੂੰ ਸਾਰਾ ਟੱਬਰ ਜਲੀਲ ਕਰਦਾ ਰਹਿੰਦਾ ਸੀ।
ਉੱਥੋਂ
ਕੌਣ ਲੋਕ ਸੀ ਜਿਹੜੇ ਉਹਦੇ ਕੋਲ ਤੁਸੀਂ ਕੰਮ ਕਰਦੇ ਸੀ?
ਉਹ ਅਰਬੀ ਫੈਮਿਲੀ ਸੀਗੀ।
ਕੀ ਉਹ ਉਹਨਾਂ ਦਾ ਖਾਣਾ ਕਿੱਦਾਂ ਦਾ ਸੀ, ਫਿਰ ਤੁਹਾਨੂੰ ਕਿਵੇਂ ਪਰੇਸ਼ਾਨ ਕਰਦੇ?
ਸਾਨੂੰ ਉਹ ਆਪਣੇ ਉੱਦਾਂ ਦਾ ਕੋਈ ਖਾਣਾ ਹੀ ਨਹੀਂ ਸੀਗਾ ਜਿੱਦਾਂ ਦਾ ਆਪਾਂ ਖਾਂਦੇ ਹਾਂ। ਜੇ ਉੱਦਾਂ ਦਾ ਉਹ ਲੈ ਕੇ ਵੀ ਆਉਂਦੇ ਸੀ ਤਾਂ ਉਹ ਕਹਿ ਦਿੰਦੇ ਸੀ ਤੁਸੀਂ ਨਹੀਂ ਬਣਾਉਣਾ, ਤੁਹਾਨੂੰ ਨਹੀਂ ਦੇਣਾ ਇੱਦਾਂ ਦਾ ਖਾਣਾ, ਜਿੱਦਾਂ ਦਾ ਅਸੀਂ ਖਾਵਾਂਗੇ ਤੁਹਾਨੂੰ ਉੱਦਾਂ ਦੀ ਮਿਲੂ। ਜੇ ਉਹ ਵੀ ਨਹੀਂ ਸੀ ਦਿੱਤਾ ਜਾਂਦਾ ਸਾਨੂੰ, ਜੇ ਅਸੀਂ ਉਹਨੂੰ ਵੀ ਮਨਾ ਕਰਦੇ, ਸਾਨੂੰ ਕਦੇ ਨਹੀਂ ਸੀ ਉਹ ਖਾਣਾ ਦਿੱਤਾ ਜਾਂਦਾ।
ਘਰਦਿਆਂ ਨਾਲ ਕਿਵੇਂ ਸੰਪਰਕ ਕਰਦੇ ਸੀ ਉੱਥੇ?
ਘਰਦਿਆਂ ਨਾਲ ਅਸੀਂ ਵੀਹਾਂ ਦਿਨਾਂ ਬਾਅਦ, ਪੰਦਰਾਂ ਦਿਨਾਂ ਬਾਅਦ ਗੱਲ ਕਰਦੇ ਸੀ, ਉਹ ਵੀ ਉਹਨਾਂ ਤੋਂ ਚੋਰੀ ਗੱਲ ਕਰਦੇ ਸੀ, ਕਿਉਂਕਿ ਸਾਡੀ ਕੋਈ ਟਾਈਮਿੰਗ ਨਹੀਂ ਸੀ ਉਹਨਾਂ ਨੇ ਬੰਨੀ ਹੋਈ। ਇਸ ਕਰਕੇ ਸਾਡੀ ਕਦੇ ਵੀ ਗੱਲ ਨਹੀਂ ਸੀ ਹੁੰਦੀ ਅਤੇ ਸਾਡੇ ਫੋਨ ਖੋਹ ਲਿੱਤੇ ਜਾਂਦੇ ਸੀ ਕਿ ਅਸੀਂ ਕਿਉਂ ਉਹਨਾਂ ਨਾਲ ਗੱਲ ਕਰ ਰਹੇ ਹਾਂ।
ਘਰ ਉੱਥੋਂ ਦੇ ਹਾਲਾਤ ਤੁਸੀਂ ਘਰਦਿਆਂ ਤੱਕ ਕਿਵੇਂ ਪਹੁੰਚਾਏ, ਕਿਵੇਂ ਬਿਆਨ ਕੀਤੇ, ਇਹ ਕੀ ਕੀ ਜਰੀਆ ਸੀ ਤੁਹਾਡਾ?
ਅਸੀਂ ਅਸੀਂ ਉਸ ਉਸ ਪਲ ਨੂੰ ਵੀ ਸਾਰਾ ਕੁਛ ਦੱਸਿਆ ਘਰਦਿਆਂ ਨੂੰ ਕਿ ਸਾਡੇ ਨਾਲ ਇੱਦਾਂ ਇੱਦਾਂ ਹੋ ਰਿਹਾ ਏ, ਸਾਨੂੰ ਇੱਦਾਂ ਕੁੱਟਮਾਰ ਕਰਦੇ ਆ, ਸਾਨੂੰ ਖਾਣ ਨੂੰ ਕੁਛ ਨਹੀਂ ਦਿੰਦੇ, ਸਾਡੇ ਲਈ ਸਾਨੂੰ ਇੰਨਾ ਜਲੀਲ ਕਰਦੇ ਆ ਇੱਥੇ। ਤਾਂ ਉਹਨਾਂ ਨੇ ਕਿਹਾ ਕੋਈ ਗੱਲ ਨਹੀਂ, ਤੁਹਾਨੂੰ ਥੋੜ੍ਹਾ ਜਿਹਾ ਟਾਈਮ ਮੈਨੇਜ ਕਰੋ, ਅਸੀਂ ਵੀ ਤੁਹਾਡੇ ਲਈ ਕੁਛ ਕਰਦੇ ਪਏ ਹਾਂ, ਅਸੀਂ ਵੀ ਤੁਹਾਨੂੰ ਇੱਥੋਂ ਕਢਾਉਣ ਦੀ ਪੂਰੀ ਹਿੰਮਤ ਕਰਾਂਗੇ। ਇਸ ਤੋਂ ਬਾਅਦ ਅੰਕਲ ਜੀ ਨਾਲ ਗੱਲ ਕੀਤੀ ਉਹਨਾਂ ਨੇ, ਅੰਕਲ ਜੀ ਨੇ ਸਾਨੂੰ ਪੂਰੀ ਮੁਸੀਬਤ 'ਚੋਂ ਕਢਾ ਕੇ ਲਿਆਂਦਾ। ਇਹਨਾਂ ਦਾ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਅਸੀਂ ਕਿ ਜਿਹੜੇ ਸਾਡੇ ਨਾਲ ਰੱਬ ਵਾਂਗੂ ਠਹਿਰੇ, ਸਾਨੂੰ ਰੱਬ ਵਾਂਗੂ ਇਹਨਾਂ ਨੇ ਉੱਥੇ ਜਾ ਕੇ ਸਾਡੀ ਹੈਲਪ ਕੀਤੀ, ਸਾਨੂੰ ਵਾਪਸ ਲੈ ਕੇ ਆਂਦਾ ਸਹੀ ਸਲਾਮਤ।
ਕਿੰਨਾ ਟਾਈਮ ਤੁਸੀਂ ਝੱਲਿਆ ਇਹ?
ਇਸ ਅਸੀਂ ਪੂਰੇ ਅੱਠ ਮਹੀਨੇ ਝੱਲਿਆ ਏ।
ਜਿਸ ਦਿਨ ਤੋਂ ਅਸੀਂ ਇੱਥੇ ਚਲੇ ਗਏ ਸੀ, ਉਸ ਦਿਨ ਤੋਂ ਹੀ ਸਾਡੇ ਨਾਲ ਇਹ ਸਭ ਕੁਛ ਹੋ ਰਿਹਾ ਸੀ।
ਤੁਹਾਡੇ ਨਾਲ ਜਿਹੜੀ ਇੱਕ ਹੋਰ ਕੁੜੀ ਸੀਗੀ, ਉਹਨੇ ਕਿੰਨਾ ਟਾਈਮ ਝੱਲਿਆ?
ਉਹਨੇ ਵੀ ਪੰਜ ਛੇ ਮਹੀਨੇ ਝੱਲਿਆ ਏ ਜੀ ਇਹ ਸਾਰਾ ਕੁਛ।
ਇੱਕ ਹੋਰ ਕੁੜੀ ਸੀਗੀ, ਉਹਨੇ?
ਉਹਨੇ ਇੱਕ ਪੂਰਾ ਸਾਲ ਝੱਲਿਆ ਏ।
ਮਤਲਬ ਤੁਸੀਂ ਤਿੰਨ ਜਣੀਆਂ ਸੀਗੀਆਂ?
ਹਾਂਜੀ, ਅਸੀਂ ਤਿੰਨ ਜਾਣੇ ਸੀ।
ਇੱਕ ਨੇ
ਪਤਾ ਕੀ ਹੈ ਜੀ, ਤਿੰਨ ਕੁ ਮਹੀਨੇ ਪਹਿਲਾਂ ਨਾ ਮੈਨੂੰ ਪਤਾ ਚੱਲਿਆ ਸੀਗਾ ਵੀ ਤਿੰਨ ਮਹੀਨੇ ਚਾਰ ਤਿੰਨ ਚਾਰ ਮਹੀਨੇ ਪਹਿਲਾਂ ਮੈਨੂੰ ਪਤਾ ਲੱਗਿਆ ਸੀਗਾ ਵੀ ਇਹਨਾਂ ਲੜਕੀਆਂ ਦੀ ਕੁੱਟਮਾਰ ਉੱਥੇ ਹੋ ਰਹੀ ਹੈ ਅਤੇ ਇਹਨਾਂ ਨੂੰ ਭੁੱਖਾ ਰੱਖਿਆ ਜਾ ਰਿਹਾ। ਕੰਮ ਮੰਨ ਲਓ ਰ- ਪੂਰਾ ਲੈ ਰਿਹਾ ਲੈ ਰਹੇ ਆ ਅਤੇ ਪਰ ਇਹਨਾਂ ਨੂੰ ਰੋਟੀ ਵਗੈਰਾ ਨਹੀਂ ਮਿਲ ਰਹੀ। ਅਤੇ ਉਸ ਮਸਲੇ ਦੇ ਵਿੱਚ ਫਿਰ ਮੈਂ ਆਪਦੇ ਫੈਮਿਲੀ ਨਾਲ ਅਤੇ ਆਪਦੇ ਯਾਰਾਂ ਦੋਸਤਾਂ ਨਾਲ ਡਿਸਕਸ ਕੀਤੀ, ਕੋਈ ਸਾਰਿਆਂ ਨੇ ਵੀ ਮੰਨ ਲਓ ਕਿਹਾ ਮੈਨੂੰ ਵੀ ਆਪਾਂ ਨੂੰ ਮਦਦ ਕਰਨੀ ਚਾਹੀਦੀ ਹੈ। ਫਿਰ ਅਸੀਂ ਸਾਡੀ ਸਾਰੀ ਟੀਮ ਨੇ ਇਹ ਕੀਤਾ, ਵੀਜ਼ਾ ਲਵਾਇਆ ਫਿਰ ਮੈਂ ਆਪਦਾ।
ਇਹ ਕੁੜੀਆਂ ਉੱਥੇ ਕਿਵੇਂ ਪਹੁੰਚੀਆਂ ਜੀ?
ਇਹ ਕੁੜੀਆਂ ਜੀ ਇੱਕ ਦੂਜੀ ਕੁੜੀ ਸੱਦੀ ਜਾ ਰਹੀ ਸੀ ਇਹਨਾਂ ਨੂੰ, ਇੱਕ ਦੂਜੀ ਕੁੜੀ ਦੇ ਅੱਖ ਹੀ ਉਹ ਗਾਂਹ ਵੀਜ਼ਾ ਲਵਾ ਕੇ ਭੇਜ ਦਿੰਦੇ ਸੀ ਤੇ ਇਹ ਸੱਦ ਲੈਂਦੇ ਸੀਗੇ।
ਕਿਸ ਵਾਸਤੇ ਬੁਲਾਇਆ ਗਿਆ ਜੀ ਉਹਨਾਂ ਨੂੰ?
ਹਾਊਸਮੇਟ ਦੇ ਕੰਮ ਵਾਸਤੇ ਮਿਲਾਇਆ ਜਾ ਰਿਹਾ ਸੀ।
ਕਿੰਨੇ ਚਿਰ ਤੋਂ ਉੱਥੇ ਸੀਗੇ ਜੀ ਇਹ?
ਇੱਕ ਕੁੜੀ ਨੂੰ ਸਾਲ ਤੋਂ ਉੱਤੇ ਹੋ ਗਿਆ ਜੀ ਤੇ ਦੂਜੀਆਂ ਨੂੰ ਕਿਸੇ ਨੂੰ ਅੱਠ ਮਹੀਨੇ ਹੋ ਗਏ, ਕਿਸੇ ਨੂੰ ਛੇ ਮਹੀਨੇ ਹੋ ਗਏ।
ਤੇ ਉਹਨਾਂ ਨੂੰ ਕੀ ਉੱਥੇ ਤੰਗ ਪਰੇਸ਼ਾਨ ਕਿਸ ਤਰ੍ਹਾਂ ਕੀਤਾ ਜਾਂਦਾ ਸੀ?
ਤੰਗ ਪਰੇਸ਼ਾਨ ਬਹੁਤ ਜ਼ਿਆਦਾ, ਕੁੱਟਿਆ ਵੀ ਜਾ ਰਿਹਾ ਸੀ, ਇਰੀਟੇਟ, ਉਹਨਾਂ ਨੂੰ ਭੁੱਖਾ ਵੀ ਰੱਖਿਆ ਜਾ ਰਿਹਾ ਸੀ ਵੀ ਖਾਣਾ ਵਗੈਰਾ ਨਹੀਂ ਮਿਲਦਾ ਸੀ ਉਹਨਾਂ ਨੂੰ।
ਤੁਸੀਂ ਜਦੋਂ ਵੀਜ਼ਾ ਲਵਾ ਕੇ ਗਏ ਸਰ, ਤੇ ਉੱਥੇ ਜਾ ਕੇ ਕੀ ਦੇਖਿਆ ਸਾਰਾ ਸਥਿਤੀ?
ਜੀ। ਉੱਥੇ ਜਾ ਕੇ ਜੀ ਮੈਂ ਨਾ ਗੁਰਦੁਆਰਾ ਸਾਹਿਬ ਸਲਮਾਬਾਦ ਗੁਰਦੁਆਰਾ ਸਾਹਿਬ ਆ, ਸਰਦਾਰ ਗੁਰਮੇਲ ਸਿੰਘ ਜੀ ਉੱਥੋਂ ਦੇ ਪ੍ਰੈਜ਼ੀਡੈਂਟ ਨੇ ਗੁਰਦੁਆਰਾ ਸਾਹਿਬ ਦੇ।
ਜੀ। ਜੀ।
ਮੇਰੀ ਉਹਨਾਂ ਨਾਲ ਗੱਲ ਅ, ਮਹੀਨੇ ਡੇਢ ਮਹੀਨੇ ਤੋਂ ਚੱਲ ਰਹੀ ਸੀਗੀ ਵੀ ਮੈਂ ਡੇਲੀ ਵਾਂਗੂ ਕੋਈ ਅ, ਜਿੱਦਾਂ ਕਿ ਇਹਨਾਂ ਦੀ ਕੋਈ ਰਿਕਾਰਡਿੰਗ ਆਉਂਦੀ ਸੀ, ਮੈਂ ਉਹਨਾਂ ਨਾਲ ਸ਼ੇਅਰ ਕਰਦਾ ਸੀ, ਉਹ ਅਸੀਂ ਉਹ ਬਕਾਇਦਾ ਸ਼ੇਅਰ ਕਰਦੇ ਹੁੰਦੇ ਸੀਗੇ ਇੱਕ ਦੂਜੇ ਨਾਲ ਗੁਰਦੁਆਰਾ ਪ੍ਰਧਾਨ ਸਾਹਿਬ ਜੀ।
ਜੀ।
ਤੇ ਜਦੋਂ ਅਸੀਂ ਉਹਨਾਂ ਨਾਲ ਸ਼ੇਅਰ ਕਰਦੇ ਸੀ, ਫਿਰ ਉਹ ਅੱਗੇ ਮਤਲਬ ਦੱਸਦੇ, ਉਹ ਕਹਿੰਦੇ ਵੀ ਜੇ ਤੁਸੀਂ ਵੀ ਜੇ ਅਸੀਂ ਛਡਵਾਉਂਦੇ ਆ ਤੇ ਥੋੜ੍ਹਾ ਸਾਡੇ ਲਈ ਪ੍ਰੋਬਲਮ ਆ ਜਾਂਦੀ ਹੈ ਵੀ ਤੁਸੀਂ ਕਿਵੇਂ ਮੰਨ ਲਾ ਕਰਦੇ ਹੋ। ਤੇ ਜੇ ਉਹ ਕਹਿੰਦੇ ਵੀ ਤੁਸੀਂ ਵੀਜ਼ਾ ਲਵਾ ਕੇ ਆ ਜਾਂਦੇ ਹੋ ਤਾਂ ਸਾਡੇ ਲਈ ਬਹੁਤ ਜ਼ਿਆਦਾ ਈਜੀ ਹੋ ਗਿਆ, ਕਿਉਂਕਿ ਇਹ ਕੰਮ ਕਮ ਸੇ ਕਮ ਇੱਕ ਮਹੀਨੇ ਦਾ ਸੀਗਾ ਜਿਹੜਾ ਕਿ ਮ- ਇੱਕ ਦਿਨ ਵਿੱਚ ਦੀ ਹੋ ਗਿਆ।
ਕੁਛ ਇਹਨਾਂ ਤੇ ਕੀਤਾ ਜਾ ਰਿਹਾ ਸੀ ਕਿ ਕਿਹੋ ਜਿਹਾ ਸ- ਅ, ਅ, ਕੀ ਕਹਿੰਦੇ ਕਹਿ- ਕਹਿਰ ਜਾਂ ਤਤਾ ਅ,
ਬਹੁਤ ਜ਼ਿਆਦਾ ਬਹੁਤ ਜ਼ਿਆਦਾ ਮੰਨ ਲਾ ਇਹਨਾਂ ਦਾ ਮਾੜਾ ਮਾੜੀ ਕੰਡੀਸ਼ਨ ਸੀ। ਤੇ ਆਉਣ ਲੱਗਿਆ ਉਹਨਾਂ ਨੇ ਕੀ ਕੀਤਾ, ਉਹਨਾਂ ਨੇ ਸਿਰਫ ਇਹਨਾਂ ਨੂੰ ਅ, ਟਿਕਟ ਲੈ ਕੇ ਦਿੱਤੀ ਇਕੱਲੀ, ਇਹਨਾਂ ਦਾ ਸਮਾਨ ਜਿਹੜਾ ਜਿਹੜਾ ਲੈ ਕੇ ਗਈਆਂ ਸੀ ਉਹ ਵੀ ਉਹਨਾਂ ਨੇ ਕੱਢ ਲਿਆ। ਸੋਨਾ ਮਾੜਾ ਮੋਟਾ ਟੋਪਸ ਟੁਕਸ ਪਾਏ ਸੀ ਇਹਨਾਂ ਦੇ, ਉਹ ਵੀ ਉਹਨਾਂ ਨੇ ਰੱਖ ਲਏ, ਜਿੱਥੋਂ ਇਹ ਇੰਡੀਆ ਤੋਂ ਲੈ ਕੇ ਗਈਆਂ ਜਿਹੜਾ ਉਹ ਵੀ ਉਹਨਾਂ ਨੇ ਰੱਖ ਲਿਆ। ਇਹਨਾਂ ਦੇ ਸਿਰਫ ਕੋਈ ਪੁਰਾਣੇ ਕੱਪੜੇ ਜਿਹੜੇ ਨਹੀਂ ਪ- ਨੌ ਨਾ ਪਾਉਣ ਯੋਗ ਉਹੀ ਦਿੱਤੇ ਖਾਲੀ, ਮੰਨ ਲਾ ਉਹਨਾਂ ਨੇ ਕੱਲਾ ਕੱਲਾ ਸਮਾਨ ਕੱਢ ਲਿਆ ਇਹਨਾਂ ਦਾ।
ਤੇ ਇਹ ਕੀ ਆਪਦੇ ਘਰਦਿਆਂ ਨਾਲ ਕਿਵੇਂ ਕੰਟੈਕਟ ਕਰਦੀਆਂ ਸੀ ਜਦੋਂ ਇਹ ਮਤਲਬ ਉੱਥੇ ਸੀਗੀਆਂ?
ਉਹ ਇਹਨਾਂ ਦੇ ਇੱਕ ਕੁੜੀ ਕੋਲੇ ਫੋਨ ਸੀਗਾ, ਦੋ ਇਹਨਾਂ ਦੇ ਫੋਨ ਤਿੰਨਾਂ ਦੇ ਸਕੈਨ ਕੀਤੇ ਹੋਏ ਸੀ। ਉਹ ਪਤਾ ਕੀ ਕਰਦੇ ਆ, ਸਕੈਨ ਕਰ ਲੈਂਦੇ ਫੋਨ, ਜੋ ਕੋਈ ਵੀ ਗੱਲ ਕਰਦੇ ਨਾ ਆਪਾਂ, ਕੋਈ ਵੀ ਮੈਸੇਜ ਕਰਦੇ ਆ, ਉਹ ਪਤਾ ਲੱਗਦਾ ਰਹਿੰਦਾ ਉਹਨਾਂ ਨੂੰ।
ਇਹ ਫਿਰ ਕੀ ਕੰਮ ਕਰਕੇ ਕਹਿ ਕੇ ਲੈ ਕੇ ਗਏ ਸੀ ਇਹਨਾਂ ਤੇ ਉੱਥੇ ਕੀ ਕਰਵਾ ਰਹੇ ਸੀ ਇਹਨਾਂ ਕੋਲ?
ਇਹਨਾਂ ਨੂੰ ਹਾਊਸ ਕਹਿ ਕਹਿ ਕੇ ਹਾਊਸਮੇਟ ਦਾ ਹੀ ਕੰਮ ਲੈ ਕੇ ਗਏ ਸੀਗੇ ਜੀ।
ਜੀ।
ਉੱਥੇ ਹੀ ਗਈਆਂ, ਲੈ ਕੇ ਜਿੱਥੇ ਗਏ ਸੀ ਉੱਥੇ ਹੀ ਗਈਆਂ, ਪਰ ਉਹ ਤੰਗ ਜ਼ਿਆਦਾ ਕਰਨ ਲੱਗ ਗਏ।
ਓਕੇ। ਅੱਛਾ ਜੀ, ਤੇ ਪੈਸਾ ਪੂਆ ਵੀ ਨਹੀਂ ਕੋਈ ਦਿੱਤਾ ਇਹਨਾਂ ਨੂੰ?
ਨਾ ਕੋਈ ਨਹੀਂ ਪੈਸਾ ਪੂਸਾ ਦਿੱਤਾ, ਜਿਹੜੀ ਸੈਲਰੀ ਸੀ ਉਹਨਾਂ ਨੇ ਟਿਕਟਾਂ ਕਰਾਤੀਆਂ।
ਤੇ ਹੋ
ਕਿੰਨਾ ਕਿੰਨਾ ਚਿਰ ਇਹ ਇਹਨਾਂ ਨੇ ਇਹ ਰਹੀਆਂ ਉਹਨਾਂ ਕੋਲ ਜੀ?
ਪਹਿਲਾਂ ਪੈਸੇ ਪੂਸੇ ਉਵੇਂ ਤਾਂ ਪਾ ਦਿੰਦੇ ਸੀ ਮਹੀਨੇ ਦੇ, ਪਰ ਜਾਣੀ ਕਿ ਹੁਣ ਵਾਲੇ ਮਹੀਨੇ ਦੇ ਨਾ ਕੋਈ ਪੈਸਾ ਦਿੱਤਾ ਨਾ ਕੋਈ ਹੋਰ, ਤੇ ਉਹਨਾਂ ਨੇ ਸਾਰਾ ਕਰਕੇ ਤੇ ਵੀ ਇਹਨਾਂ ਨੂੰ ਸਿਰਫ ਓਨਲੀ ਟਿਕਟਾਂ ਲਿਖ ਦਿੱਤੀਆਂ।
ਤੇ ਟੋਟਲ ਇਹੀ ਤਿੰਨ ਸੀਗੀਆਂ ਕੁੜੀਆਂ ਜਾਂ ਹੋਰ ਵੀ ਆ ਉੱਥੇ ਫਸੀਆਂ ਹੋਈਆਂ?
ਕੁੜੀਆਂ ਉੱਥੇ ਬਹੁਤ ਆਈ, ਬਹੁਤ ਫਸੀਆਂ ਹੋਈਆਂ ਕੁੜੀਆਂ, ਜਿਨ੍ਹਾਂ ਨੂੰ ਮੰਨ ਲਾ ਉਹ ਆਪਣੇ ਸੰਪਰਕ ਦੇ ਵਿੱਚ ਨਹੀਂ, ਕਿਉਂਕਿ ਉੱਥੇ ਜਾਂਦਾ ਜਿਹੜਾ ਵੀ ਬੰਦਾ ਕੋਈ ਖੂਨ ਦਾ ਰਿਸ਼ਤਾ ਹੋਵੇ ਜਾਂ ਉਹ ਤਾਂ ਐਪਲੀਕੇਸ਼ਨ ਦੇ ਸਕਦਾ, ਐਮਬੈਸੀ ਵੀ ਨਹੀਂ ਮੰਨਦੀ ਕਿ ਵੀ ਤੁਸੀਂ ਮੰਨ ਲਓ ਕਿਸੇ ਨੂੰ ਉੱਥੋਂ ਲਾਓ, ਕਿਉਂਕਿ ਐਮਬੈਸੀ ਦਿੰਦੀ ਨਹੀਂ ਮੰਨ ਲਾ ਬੱਚਿਆਂ ਨੂੰ।
ਜਿਵੇਂ ਤੁਸੀਂ ਇਸ ਤਰ੍ਹਾਂ ਲੜਕੀਆਂ ਜਿਹੜੀਆਂ ਗਈਆਂ ਹੈਗੀਆਂ ਉੱਥੇ ਜਾ ਕੇ ਫਸਦੇ, ਤੁਸੀਂ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਮੈਂ ਤਾਂ ਲੋਕਾਂ ਨੂੰ ਇਹੀ ਮੈਸੇਜ ਦੇਣਾ ਚਾਹੁੰਦਾ, ਜਿਹੜਾ ਵੀ ਕੋਈ ਅਰਬ ਕੰਟਰੀ ਦੇ ਵਿੱਚ ਲੜਕੀਆਂ ਨੂੰ ਭੇਜਦਾ, ਬਹੁਤ ਮਾੜੀ ਗੱਲ ਹੈ ਇਹ। ਕਦੇ ਵੀ ਮੰਨ ਲਾ ਜਿਹੜੀ ਅਨਮੈਰਿਡ ਕੁੜੀ ਆ ਜਾਂ ਕੋਈ ਹੋਰ ਹੈ, ਪਹਿਲੀ ਗੱਲ ਤਾਂ ਹਾਊਸਮੇਟ ਦਾ ਵੀਜ਼ਾ ਹੀ ਨਹੀਂ ਲੱਗਦਾ ਤੀਹ ਸਾਲ ਤੋਂ ਘੱਟ। ਮੈਂ ਤਾਂ ਉਹਨਾਂ ਨੂੰ ਇਹ ਕਹਿੰਦਾ ਵੀ ਇੱਥੇ ਉੱਥੇ ਕਦੇ ਵੀ ਨਾ ਜਾਓ, ਅਰਬ ਕੰਟਰੀ ਦੇ ਵਿੱਚ ਕਦੇ ਵੀ ਨਾ ਜਾਓ। ਜੇ ਕੋਈ ਜਾਣਾ, ਕਿਸੇ ਯੂਰਪ ਦੇ ਵਿੱਚ ਜਾਣਾ ਜਾਂ ਕੋਈ ਹੋਰ ਕਿਤੇ ਜਾਣਾ, ਉਹਨੂੰ ਵਧੀਆ ਤਰੀਕੇ ਨਾਲ ਜਾਓ, ਕੋਈ ਪੂਰਾ ਚੈਕਿੰਗ ਕਰਕੇ ਆਪਦਾ ਡਾਕੂਮੈਂਟ ਵਗੈਰਾ ਸਭ ਕੁਝ ਕਰੋ, ਨਹੀਂ ਨਾ ਜਾਓ, ਕਿਉਂਕਿ ਬਹੁਤ ਜ਼ਿਆਦਾ ਉੱਥੇ ਬਹੁਤ ਜ਼ਿਆਦਾ ਸਥਿਤੀ ਮਾੜੀ ਹੈ।
ਤੁਸੀਂ ਜਿਹੜਾ ਐਡਾ ਵੱਡਾ ਉਪਰਾਲਾ ਕੀਤਾ, ਤੁਹਾਨੂੰ ਕਿਹਦਾ ਸਹਿਯੋਗ ਰਿਹਾ? ਤੁਹਾਡੇ ਪਿੰਡ ਵਾਸੀਆਂ ਦਾ, ਤੁਹਾਡੇ ਦੋਸਤਾਂ ਦਾ, ਕੀ ਕਿੰਨਾ ਕਿੰਨਾ ਦਾ ਸਹਿਯੋਗ ਰਿਹਾ?
ਹਾਂ ਨਹੀਂ, ਸਾਰਿਆਂ ਨਾਲੋਂ ਪਹਿਲਾਂ ਮੇਰੀ ਫੈਮਿਲੀ ਦਾ ਸਪੋਰਟ ਸੀ, ਮੁੜ ਕੇ ਮੇਰੇ ਆ ਯਾਰ ਦੋਸਤ ਜਿੰਨੇ ਸਾਰੇ ਆ, ਸਾਰੇ ਮੇਰੇ ਯਾਰ ਦੋਸਤ ਆ, ਬਲਖੰਡੀ ਸਾਹਿਬ ਬਲਖੰਡੀ ਸਾਹਿਬ ਸਰਪੰਚ ਸਾਹਿਬ ਅਤੇ ਆ ਜਿੰਨੇ ਵੀ ਹੈਗੇ ਮੇਰੇ ਸਾਰੇ ਮਤਲਬ ਹੈਗੇ ਨੋਨ ਹੈਗੇ, ਇਹਨਾਂ ਨਾਲ ਸਾਰਿਆਂ ਨਾਲ ਰਾਏ ਕਰਕੇ ਅਤੇ ਅਸੀਂ ਫਿਰ ਸਾਰਿਆਂ ਦਾ ਮਤਲਬ ਵੀ ਬਣਾਇਆ ਵੀ ਇਹ ਸਾਰਿਆਂ ਨੇ ਹੌਸਲਾ ਦਿੱਤਾ ਵੀ ਜਾਣਾ ਚਾਹੀਦਾ ਤੁਹਾਨੂੰ, ਕਰਨਾ ਚਾਹੀਦਾ ਆਪਾਂ ਨੂੰ।
ਮਹੀਨੇ ਪਹਿਲਾਂ ਵੀ ਗੱਲ ਕਰਦੇ ਰਹੇ ਆ ਬਸੰਤ ਜੀ ਵੀ ਇਸ ਤਰ੍ਹਾਂ ਕਰਕੇ ਲੜਕੀਆਂ ਉੱਥੇ ਫਸੀਆਂ ਹੋਈਆਂ, ਵੀ ਬਰੀਨ ਦਾ ਮੇਰਾ ਇਰਾਦਾ ਵੀ ਗੇੜਾ ਲਾਉਣ ਦਾ ਜਾ ਕੇ ਅਤੇ ਵੀ ਵੀ ਲੈ ਕੇ ਆਈਏ ਇਸ ਤਰ੍ਹਾਂ ਕਰਕੇ।
ਹਾਂਜੀ।
ਅਸੀਂ ਇਹਨਾਂ ਨਾਲ ਉਤਸ਼ਾਹ ਕੀਤਾ ਵੀ ਦੀ ਤੁਸੀਂ ਤੁਹਾਨੂੰ ਜਾਣਾ ਚਾਹੀਦਾ। ਫਿਰ ਇਹਦੇ ਵੀਜ਼ਾ ਲਵਾ ਕੇ ਅਤੇ ਸਾਨੂੰ ਦੱਸ ਕੇ ਜਾਣ ਲੱਗੇ ਵੀ ਅਸੀਂ ਚੱਲੇ ਹਾਂ ਇਸ ਤਰ੍ਹਾਂ ਕਰਕੇ, ਅਤੇ ਅਸੀਂ ਅੱਠ ਸੱਤ ਦਿਨਾਂ ਦੇ ਵਿੱਚ ਹੀ ਮੁੜ ਆਵਾਂਗੇ।
ਅੱਛਾ ਜੀ।
ਅਤੇ ਇਹਨਾਂ ਦੇ ਇੱਥੇ ਲੜਕੀਆਂ ਲਿਆਉਣ 'ਤੇ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਪਿੰਡ ਵਾਸੀਆਂ ਵੱਲੋਂ, ਬਹੁਤ ਬਹੁਤ ਧੰਨਵਾਦ ਜੀ।
ਤੇ
ਬਸੰਤ ਸਿੰਘ ਨੇ ਤੁਹਾਡੇ ਪਿੰਡ ਦਾ ਨਾਂ ਪੂਰੇ ਵਰਲਡ 'ਚ ਰੋਸ਼ਨ ਕਰ ਦਿੱਤਾ, ਕਿੰਨਾ ਕੁ ਤੁਹਾਨੂੰ ਮਾਣ ਹੋ ਰਿਹਾ ਇਹਨਾਂ ਤੇ?
ਸਾਨੂੰ ਹਾਂ ਸਤਿ ਸ੍ਰੀ ਅਕਾਲ ਜੀ। ਸਾਨੂੰ ਬਹੁਤ ਮਾਣ ਮਹਿਸੂਸ ਹੋ ਰਿਹਾ, ਸਾਡਾ ਵੱਡਾ ਭਰਾ ਹੈ।
ਹਾਂਜੀ,
ਬਹੁਤ ਬਹੁਤ ਧੰਨਵਾਦ ਭਰਾ ਦਾ।
ਤੇ ਜਿਹੜੀਆਂ ਲੜਕੀਆਂ ਹੋਰ ਵੀ ਉੱਥੇ ਫਸੀਆਂ ਹੋ ਸਕਦੀਆਂ ਜਾਂ ਜਿਹੜੇ ਚਾਹਵਾਨ ਨੇ, ਉਹਨਾਂ ਨੂੰ ਤੁਸੀਂ ਕੀ ਸ- ਅ, ਸੁਨੇਹਾ ਦੇਣਾ ਚਾਹੋਗੇ?
ਪਹਿਲੀ ਗੱਲ ਤਾਂ ਜੀ ਲੜਕੇ ਨੂੰ ਘੱਲਣਾ ਨਹੀਂ ਚਾਹੀਦਾ ਗਾ, ਕਿਉਂਕਿ ਆਪਣੇ ਇੰਡੀਆ ਦੇਸ਼ 'ਚ ਵੀ ਕੰਮ ਹੈਗੇ ਆ। ਇਹ ਜਦੋਂ ਬਾਹਰ ਚਲੇ ਜਾਂਦੇ ਮੁੜ ਕੇ ਬੱਚੇ ਨੂੰ ਆਉਣਾ ਮੁਸ਼ਕਿਲ ਹੋ ਜਾਂਦਾ। ਉਹ ਤਾਂ ਇੱਕ ਨਾ ਤਰ੍ਹਾਂ ਦਾ ਅਗਾਂਹ ਜਾ ਕੇ ਬੰਦਾ ਕੈਦ ਹੋ ਜਾਂਦਾ। ਇੱਥੇ ਹੀ ਆਪਣਾ ਕੰਮ ਚਲਾ ਕੇ ਦੇਣਾ ਚਾਹੀਦਾ ਅਤੇ ਬਾਹਰ ਨਿਕਲਣਾ ਚਾਹੀਦਾ।
ਇਹਨਾਂ ਦੇ ਵਾਪਸ ਆਉਣ ਤੇ ਕਈ ਲੋਕਾਂ ਨੂੰ ਸੇਧ ਮਿਲੂਗੀ।
ਹਾਂਜੀ, ਇਹਨਾਂ ਦੇ ਵਾਪਸ ਆਉਣ 'ਤੇ ਬਿਲਕੁਲ ਮਿਲੂਗੀ।